गुराया पुलिस स्टेशन दे एसएचओ सिकंदर सिंह विरक ने छपंजा लाख इकाठ हजार रूपए की हवाला रकम बरामद करने विच सफलता हासिल की थी। इस संबंध विच प्रेस नु जानकारी देंदे हुए दस्या की 12 13 सितंबर दी विचकारली रात नु गुराया पुलिस स्टेशन दे मुख अफसर इंस्पेक्टर सिकंदर सिंह विरक नु एक खुफिया सूचना मिली एसआई अमनदीप चौकी इंचार्ज रोड कला पुलिस स्टेशन

थाना सदर जिला होशियारपुर दसिया पिछली सीट ऐसी बैठे नौजवान ने अपना नाम करण कुमार पुत्र रवि कुमार वासी पिंड अजोवाल थाना सदर होशियारपुर दसिया गड्डी की जांच दौरान उस विचो फिरौती की बड़ी रकम बरामद हुई भारतीय करंसी नोटा की गिनती करने कुल रकम छपंजा लाख इकाठ रुपए से इस संबंध में आमदन कर विभाग के सीनियर अधिकारी बाला सूचित किया गया ਅਤੇ ਸਾਰਾ ਮੁਆਵਜ਼ਾ ਜ਼ਬਤ ਕਰ ਲਿਆ ਗਿਆ ਅਤੇ ਤਿੰਨਾਂ ਵਿਅਕਤੀਆਂ ਅਤੇ ਉਕਤ ਤਿੰਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਗਈ 15 ਸਤੰਬਰ ਤੱਕ ਨੋਟਿਸ ਜਾਰੀ ਕੀਤਾ ਗਿਆ ਹੈ ਜੇਕਰ ਪੁੱਛਗਿੱਛ ਵਿੱਚ ਕੁਝ ਵੀ ਸਾਹਮਣੇ ਆਉਂਦਾ ਹੈ ਤਾਂ ਟੁਕਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਗੁਰਾਇਆ ਤੋਂ ਜਸਮਾਨਾਤ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ ਬੜੀ ਮਨੀ ਕੁ ਜੀ ਕੀ ਮਾ ਹਮਾ ਕਰਦੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਅਤਰਿੰਦਰ ਸਿੰਘ ਵਿਰਕ ਜਨਰ ਅਧਿਅਤੀ ਸੁਦਾ ਸਰਮਸੇ ਬਲਵੰਦੀ ਅਸਮੀ ਸਾਹਿਬ ਜੀ ਨੇ ਖਲਾਉ ਉਹ ਯਾਹਰ ਦੇਤਾ ਤੇ ਨਾਲ ਅਸੀਂ ਵਰਤਮਾਨ ਜਗਤ ਤੇ ਨਾਗਰਪਲੀ ਕਰਕੇ ਪਾਰਟੀਆਂ ਲੰਘਿਆ ਸੀ ਇੱਕ ਗੱਡੀ ਹਾਰਚੂਨਰ ਲੁਧਿਆਣਾ ਸਾਈਡ ਵੱਲੋਂ ਆਈ ਜਿਹਨੂੰ ਅਸੀਂ ਚੈੱਕ ਕੀਤਾ ਚੈੱਕ ਕਰ ਤੇ ਉਹਦੇ ਵਿੱਚੋਂ ਤਿੰਨ ਨੌਜਵਾਨ ਜਿਹੜੇ ਆ ਉਹ ਅਹੀਂ ਫੜੇ ਆ ਜਿਨ੍ਹਾਂ ਕੋਲੋਂ 56 ਲੱਖ 60 ਹਜ਼ਾਰ ਰੁਪਿਆ ਭਾਰਤੀ ਕਰੰਸੀ ਜਿਹੜੀ ਆ ਉਹ ਹਵਾਲਾ ਰਕਮ ਦੇ ਰੂਪ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਆ ਜੋ ਕਿ ਜਿਹੜਾ ਜਿਹੜਾ ਦबई ਤੋਂ ਜਿਹੜਾ ਹਵਾਲੇ ਦਾ ਨੈਟਵਰਕ ਚਲਾਇਆ ਜਾ ਰਿਹਾ ਸੀਗਾ ਉਸ ਦਾ ਜੋ ਮੇਨ ਉੱਤੇ ਹੈਗਾ ਸਰਗਣਾ ਫਾਮਸ ਸਰਵੀ ਨਾਮ ਦਾ ਬੰਦਾ ਆ ਉਹ ਗੁਜਰਾਤ ਦਾ ਰਹਿਣ ਵਾਲਾ ਔਰ ਦबई ਦੇ ਵਿੱਚ ਪੱਕੇ ਤੌਰ ਤੇ ਉਹ ਜਿਹੜਾ ਰਹਿੰਦਾ ਆ ਉਹ ਰੀਅਲ ਏਸਟੇਟ ਦਾ ਵੀ ਨਾਲ ਹੈ ਜਿਹੜਾ ਉਹ ਕੰਮ ਕਰਦਾ ਤੇ ਖਾਸ ਕਰ ਉਹ ਸੋਨੇ ਦੀ ਵਗੈਰਾ ਸਮੱਗਰੀ ਵੀ ਕਰਦਾ ਆ ਉਹਦਾ ਨੈਟਵਰਕ ਸਾਰੀਆਂ ਕੰਡਰੀਆਂ ਦੇ ਵਿੱਚ ਹਵਾਲਾ ਜਿਹੜਾ ਉਹ ਭੇਜਦਾ ਆ ਉਹ ਇਹਨਾਂ ਨੂੰ ਕਈ ਕਰਦਾਨੋਂ ਗ੍ਰਿਫਤਾਰ ਕਰਕੇ ਅਸੀਂ ਕੋਸ਼ਿਸ਼ ਕਰਕੇ ਤੇ ਵਾਰਡਮਨ ਡੇਰੀ ਸਮੇਤ ਜਿਹੜਾ ਇਹ ਪੈਸਾ 55 ਲੱਖ 80000 ਰੁਪਏ ਜਿਹੜਾ ਇਸ ਦੇ ਬਰਾਬਰ ਕੀਤਾ ਹੈ ਤੇ ਜਿਹਨੂੰ ਅਸੀਂ ਕਾਨੂੰਨ ਅਨੁਸਾਰ ਜਿਹੜਾ ਕਪੜੇ ਚ ਲੈ ਕੇ ਇਹਦੀ ਬਿਕਾਇਤਾ ਰੋਜ਼ਨਾਮਚਾਹੀਂ ਜੀਲੀਆ ਪਾ ਕੇ ਔਰ ਜਿਹੜਾ ਨਿਕਾਬ ਆਪਣੇ ਵਿਭਾਗ ਜਿਹੜਾ ਇਹ ਨਾਲ ਲਿੰਕਡ ਹੈ ਤੇ ਨਾਲ ਜਿਹੜਾ ਹੈਗਾ ਉਹਨੂੰ ਅਸੀਂ ਜਨਤ ਕਰਵਾਤਾ ਆ ਜੋ ਇਨਕਮ ਟੈਕਸ ਵਿਭਾਗ ਦੇ ਐਡੀਸ਼ਨਲ ਪਰਮਿਸ਼ਨਰਾਂ ਉਹਨਾਂ ਨੇ ਆਪਣੀ ਟੀਮ ਭੇਜੀ ਸੀਗੀ ਜਿਨ੍ਹਾਂ ਨੇ ਆ ਕੇ ਕੋਸ਼ਿਸ਼ ਕੀਤੀ ਆ तकरीबन 11:30 11:30 ਵਾਢੀ ਸੀਗੀ ਸਵੇਰੇ 9:00 ਦੇ 3 ਵੇਅ ਆ ਤੇ ਇਹ ਰਾਸ਼ੀ ਜਿਹੜੀ ਹੈ ਹਵਾਲੇ ਦੀ ਪਾਈ ਗਈ ਆ ਉਹ ਦੁਬਈ ਤੋਂ ਲੁਧਿਆਣੇ ਪੁੱਜੀ ਆ ਲੁਧਿਆਣੇ ਤੋਂ ਇਹਨਾਂ ਨੂੰ ਜਿਹੜੀ ਉਹ ਸਰਵ ਹੋਈ ਆ ਤੇ ਬਾਕੀ ਅਸੀਂ ਉਹਨਾਂ ਬਾਰੇ ਵੀ ਪਤਾ ਲਗਾ ਰਹੇ ਆ ਜਿੱਥੋਂ ਜਿੱਥੋਂ ਇਹ ਰਾਸ਼ੀ ਆਈ ਆ ਉਹ ਜਿੱਥੇ ਜਿੱਥੇ ਇਹ ਸਰਵ ਹੋਣੀ ਸੀ ਉਹਨਾਂ ਬੰਦੇ ਜਿਹੇ ਵੀ ਤਿੰਨ ਬੰਦੇ ਸੀਗੇ ਜਿਨ੍ਹਾਂ ਦੇ ਨਾਮ ਹੈਗੇ ਆ ਹਰਮਨ ਸਿੰਘ ਇੱਕ ਸੈਨਫੋਰਸ ਸ਼ਾਹਪੁਰ ਦਾ ਰਹਿਣ ਵਾਲਾ ਆ पूजा भगत जी कमल कुमार और शुभम ये अज्जो वाले ਪਿੰਡ ਦੇ ਹਿਸ਼ਾਲਪੁਰ ਦੇ ਸਿਧਿੰਦੇ ਰਹ ਵਾਲਾ ਜਿਹੜਾ ਹਰਮਨ ਆ ਇਹ ਚਾਰ ਪੰਜ ਦਿਨ ਪਹਿਲਾਂ ਹੀ ਦਵਾਈ ਤੋਂ ਆਇਆ ਸੀਗਾ ਇਹਦਾ ਹੀ ਕੰਟੈਕਟ ਸੀਗਾ ਉਹਦੇ ਨਾਲ ਜਿਹੜਾ థామਸ ਸਰਵੀ ਦੇ ਨਾਲ ਕੰਟੈਕਟ ਸੀਗਾ ਕੋਈ ਪਿਛਾ ਬੈਕਗ੍ਰਾਉਂਡ ਚੈੱਕ ਕੀਤਾ ਨਾ ਹਾਂ ਬੈਕਗ੍ਰਾਉਂਡ ਹੀ ਚੈੱਕ ਕਰ ਰਹੇ ਹਾਂ ਕਿ ਇਹਦਾ ਕੋਈ ਡਾਟਾ ਗੱਟ ਦੇ ਨਾਲ ਨਾ ਹੋਵੇ ਉਹ ਪੂਰੀ ਡਕਾਈ ਤੱਕ ਕਰ ਰਹੇ ਹਾਂ ਔਰ ਇਨਕਮ ਟੈਕਸ ਮੈਚ ਨਾਲ ਵੀ ਪੂਰੀ ਡਕਾਈ ਤੱਕ ਪੜਤਾਲ ਕਰਿਆ ਤੇ ਇਹ ਵੀ ਗੱਡੀ ਰੀਪੋਰਟ ਨੂੰ ਉਹਨਾਂ ਦੀ ਆਪਣੀ ਹੈ ਭਾਰਤ ਦੀ ਗੱਡੀ ਇਹਨਾਂ ਦੀ ਆਪਣੀ ਆ ਤੇ ਜਿਹੜਾ ਪੈਸਾ ਉਹ ਭਾਰਤ ਦੀ ਗੱਡੀ ਦੀ ਕੰਪਨੀ ਦੇ ਲੈਣੀ ਆ ਉਹਦੇ ਉਸ ਤੋਂ ਬਾਅਦ ਜਿਹੜਾ ਹੈ ਕੰਟੈਕਟ ਫਾਰਮ ਕਰਤਾ ਆ ਤੇ ਅਗਲੇ ਮਨ ਨੋਟਸ ਜਾਰੀ ਇਹਨਾਂ ਕਰ ਦਿੰਦੇ ਨੇ